ਪ੍ਰਧਾਨ ਜੀ, ਕੀ ਮਾਮਲਾ ਸਾਰਾ?
ਅੱਜ ਹਲਕਾ ਅਜਨਾਲਾ ਵਿੱਚ ਪਿੰਡ ਝੰਡੇੜ ਲੱਗਦੇ ਵਿੱਚ ਸਾਡੇ ਕੌਮ ਦੇ ਸੰਤ ਸਰਦਾਰ ਬੂਟਾ ਸਿੰਘ ਜੀ, ਜਿਹੜੇ ਸਾਡੇ ਸਮਾਜ ਦੇ ਵੱਖ-ਵੱਖ ਪੀੜਤਾਂ ਵਾਸਤੇ ਹਮੇਸ਼ਾ ਹੀ ਖੜ੍ਹੇ ਰਹਿੰਦੇ ਹਨ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਨਗਰ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਬੂਟਾ ਜੀ ਆਪਣੇ ਨਿੱਜੀ ਕੰਮ ਵਾਸਤੇ ਸ਼ਹਿਰ ਚੱਲੇ ਸੀ, ਜਿਸ 'ਚ ਦੋ ਦੋਸ਼ੀਆਂ ਨੇ ਉਹਨਾਂ 'ਚ ਮੋਟਰਸਾਈਕਲ ਮਾਰ ਦਿੱਤਾ। ਇਹਨਾਂ ਵੱਲੋਂ ਪੁੱਛਣ ਤੇ ਉਹਨਾਂ ਨੇ ਇਹਨੂੰ ਬੇਰਹਿਮੀ ਨਾਲ ਕੁੱਟਿਆ ਔਰ ਇਹਨਾਂ ਦੀ ਲ- ਸਿਰ ਤੇ ਬੰਨੀ ਦਸਤਾਰ ਲਾਹ ਦਿੱਤੀ। ਇਸ ਸੰਬੰਧ ਸਾਡੇ ਸ਼ਹਿਰ ਦੀਆਂ ਵੱਖ ਸੰਸਥਾਵਾਂ, ਸਾਡੇ ਸਮਾਜ ਦੇ ਜਿੰਨੇ ਵੀ ਮਾਲਾ ਚ ਪਰੋਏ ਹੀਰੇ ਸਾਰੇ ਮੌਕੇ ਤੇ ਪਹੁੰਚੇ ਆ ਔਰ ਪ੍ਰਸ਼ਾਸਨ ਨੂੰ ਸਾਰੀ ਗੱਲ ਦੱਸੀ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿੱਤਾ ਕਿ ਦੋਸ਼ੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਦੀ ਮਦਦ ਕੀਤੀ ਤੇ ਸਮੁੱਚਾ ਵਾਲਮੀਕੀ ਭਾਈਚਾਰਾ ਸੜਕਾਂ ਤੇ ਉਤਰ ਕੇ ਸੰਘਰਸ਼ ਕਰੇਗਾ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੇ ਕੀ ਮਾਮਲਾ ਜੀ ਸਾਰਾ?
ਬੂਟਾ ਸਿੰਘ ਸੰਗਤਪੁਰਾ, ਜੋ ਕਿ ਮੈਂ ਕੌਮ ਦਾ ਸੇਵਾਦਾਰ ਹਾਂ। ਮੈਂ ਪਿੰਡੋਂ ਨਿਕਲਣ ਲੱਗਾ ਸਵੇਰੇ ਤੇ ਕੁਛ ਕਤੂਰੇ ਅੱਗੇ ਆ ਗਏ, ਜਿਨ੍ਹਾਂ ਨੂੰ ਪਿੱਛੇ ਕਰਨ ਦਾ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਮੈਨੂੰ, ਅਤੇ ਇੱਕ ਗੁੰਡਾ ਅਨਸਰਾਂ ਨੇ ਆਣ ਕੇ ਅਤੇ ਮੇਰੇ ਉੱਤੇ ਮੋਟਰਸਾਈਕਲ ਵਿੱਚ ਮਾਰ ਕੇ ਅਤੇ ਮੇਰੀ ਪੱਗ ਪੁੱਗ ਲਾਹ ਤੀ, ਮੇਰੇ ਵਾਲ ਵੀ ਪੁੱਟੇ ਗਏ ਜੋ ਮੇਰੀ ਗੱਡੀ ਦੇ ਵਿੱਚ ਪਏ ਨੇ। ਅਤੇ ਦੋ ਜਣੇ ਸੀ, ਉਹ ਜੰਗ ਸੀ ਮੁੰਡੇ, ਉਹਨਾਂ ਨੇ ਚਲੋ ਮੇਰੇ ਵਾਹਵਾ ਘਸੁੰਨ ਘਸਾਨ ਮਾਰਤੇ ਅਤੇ ਮੇਰੀ ਪੱਗ ਵੀ ਲਾਹ ਕੇ ਅਤੇ ਉੱਤੋਂ ਦੀ ਆਣ ਕੇ ਥਾਣੇ ਆਣ ਕੇ ਅਤੇ ਆਪਣੇ ਬਿਆਨ ਲੱਗੇ ਲਿਖਾਉਣ ਮੇਰੇ ਖਿਲਾਫ, ਜੋ ਕਿ ਪ੍ਰਸ਼ਾਸਨ ਨੇ ਸਾਰੀ ਵੈਰੀਫਾਈ ਕਰਕੇ ਅਤੇ ਉਹਨਾਂ ਨੂੰ ਬੰਦਿਆਂ ਨੂੰ ਅੰਦਰ ਬਹਾਇਆ ਆ। ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਆ ਕਿ ਇਹਨਾਂ ਨੇ ਜਿਹੜਾ ਉਹਨਾਂ ਨੂੰ ਅੰਦਰ ਬਹਾਇਆ ਆ ਅਤੇ ਅਜੇ ਕਾਰਵਾਈ ਕੋਈ ਨਹੀਂ ਕੀਤੀ। ਜਿਹੜੀ ਕਾਰਵਾਈ ਅਸੀਂ ਚਾਹੁੰਦੇ ਆ ਕਿ ਜੋ ਬੇਅਦਬੀ ਦੀ ਕਾਰਵਾਈ ਹੁੰਦੀ ਆ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਅਤੇ ਮੇਰੀ ਪੱਗ ਦੀ ਬੇਅਦਬੀ ਕੀਤੀ, ਜੇ ਨਾ ਕੀਤੀ ਤਾਂ ਫਿਰ ਅਸੀਂ ਧਰਨਾ ਲਾਵਾਂਗੇ ਇਹਨਾਂ ਦੇ ਖਿਲਾਫ।
ਬਾਬਾ ਜੀ, ਉਹ ਪਿੰਡ ਦੇ ਰਹਿਣ ਵਾਲੇ ਆ?
ਪਿੰਡ ਦੇ ਹੀ ਰਹਿਣ ਵਾਲੇ, ਪਰ ਗੁੰਡਾਗਰਦੀ ਵਿਖਾਉਂਦੇ ਆ, ਗੁੰਡੇ ਆ।
ਇਸ ਤਰ੍ਹਾਂ ਇਹ ਕੋਈ ਰੰਜਿਸ਼ ਹੀ, ਪੁਰਾਣੀ ਰੰਜਿਸ਼ ਹੀ?
ਨਹੀਂ, ਕੋਈ ਰੰਜਿਸ਼ ਨਹੀਂ ਉਹਨਾਂ ਨਾਲ ਜੀ, ਉਹਨਾਂ ਨੇ ਵੈਸੇ ਆਪਣੀ ਹੋਂਦ ਵਿਖਾਈ ਹੈ ਗੁੰਡਾਗਰਦੀ।
ਇੱਕ ਸੇਵਾਦਾਰਾਂ ਦੀਆਂ ਪੱਗਾਂ ਲਾਹੁਣੀਆਂ, ਇਹ ਕਿ- ਕਿੱਧਰ ਦਾ ਕਾਨੂੰਨ ਕਿੱਧਰ ਨੂੰ ਜਾ ਰਹੀ ਹੈ?
ਕਹਿ ਨਹੀਂ ਕੁਛ ਸਕਦੇ ਜੀ। ਇੱਥੇ ਜਿਹੜੇ ਵੇਖੋ ਸੇਵਾਦਾਰ ਜਿਹੜੇ ਆ ਕੌਮ ਦੇ, ਉਹਨਾਂ ਦੀਆਂ ਪੱਗਾਂ ਲੱਥਣ ਡਈਆਂ, ਆਮ ਬੰਦੇ ਦਾ ਕੀ ਹਾਲ ਹੋਊਗਾ? ਗੁੰਡਿਆਂ ਦੇ ਅੱਗੇ ਕੋਈ ਸੇਵਾਦਾਰ ਨਹੀਂ, ਕੋਈ ਆਮ ਨਹੀਂ ਆ, ਉਹਨਾਂ ਵਾਸਤੇ ਸਭ ਏਕ ਹੀ ਆ। ਮੈਨੂੰ ਉਹਨਾਂ ਤੋਂ ਖਤਰਾ ਵੀ ਆ।
ਹੁਣ ਤੁਸੀਂ ਮੰਗ ਕੀ ਰੱਖਦੇ ਜੀ?
ਅਸੀਂ ਆਨੇ ਵੀ ਉਹਨਾਂ ਦੇ ਉੱਤੇ ਜਿਹੜੀ ਦੋ ਸੌ ਪਚਾਨਵੇਂ ਲੱਗਦੀ ਆ, ਦੇਸ਼ ਦਰੋਹੀ ਦਾ ਪਰਚਾ ਹੋਣਾ ਚਾਹੀਦਾ, ਕਿਉਂਕਿ ਉਹ ਘੋਨੇ ਮੋਨੇ ਆ ਅਤੇ ਮੈਂ ਸਰਦਾਰ ਵੀ ਆ ਅਤੇ ਉਸ ਤਰ੍ਹਾਂ ਵੀ ਗੁਰੂ ਨੂੰ ਮੰਨਣ ਵਾਲਾ, ਮੈਂ ਗੁਰੂ ਦੀ ਮਰਿਆਦਾ 'ਚ ਚੱਲਦਾ ਆ। ਬੇਸ਼ੱਕ ਮੇਰੇ ਵੀ ਕੋਈ ਟੈਸਟ ਕਰਵਾਏ ਜਾਣ ਜੇ ਕਿਸੇ ਨੂੰ ਕੋਈ ਸ਼ੱਕ ਜਾਪੇ ਤੇ।
ਬਾਬਾ ਜੀ, ਅੱਜ ਝੰਡੇਰ ਥਾਣੇ ਪਹੁੰਚੇ, ਕੀ ਮਾਮਲਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕ ਸੁਧਾਰ ਸਭਾ ਤੋਂ। ਅੱਜ ਅਸੀਂ ਸਮੂਹ ਵਾਲਮੀਕ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ ਝੰਡੇਰ ਥਾਣੇ ਦੇ ਵਿੱਚ ਕਿ ਸੰਗਤਪੁਰੇ ਦੇ ਵਿੱਚ ਜਿਹੜਾ ਸਾਡੇ ਆਪਣਾ ਜਥੇਬੰਦੀ ਦੇ ਆਗੂ ਬੂਟਾ ਸਿੰਘ ਜੀ ਸੰਗਤਪੁਰਾ, ਜਿਹੜੀ ਇਹਨਾਂ ਦੇ ਨਾਲ ਸਵੇਰੇ ਘਟਨਾ ਵਾਪਰੀ ਆ ਔਰ ਇਹਨਾਂ ਦੀ ਜਿਹੜੀ ਪੱਗ ਉੱਥੋਂ ਦੇ ਵਸਨੀਕ ਦੋ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਲਾਹੀ ਗਈ ਆ ਔਰ ਜਿਹੜੀ ਪੱਗ ਲੈ ਕੇ ਉਹ ਆਪ ਹੀ ਖੁਦ ਥਾਣੇ ਆ ਗਏ ਆ ਔਰ ਉਹਦੇ ਸਬੰਧ ਵਿੱਚ ਅੱਜ ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਥਾਣੇ ਪਹੁੰਚੇ ਆ ਔਰ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਆ।
ਜੇ ਬਾਬਾ ਜੀ ਮੰਗ ਤੁਹਾਡੀ ਨਾ ਮੰਨੀ ਗਈ ਤੇ ਫਿਰ?
ਅਗਰ ਜੇ ਪ੍ਰਸ਼ਾਸਨ ਨੇ ਮੰਗ ਨਾ ਮੰਨੀ ਤਾਂ ਫਿਰ ਸਮੂਹ ਜਥੇਬੰਦੀਆਂ ਨਾਲ ਲੈ ਕੇ ਕੋਈ ਵੱਡਾ ਸੰਘਰਸ਼ ਵਿੱਢਾਂਗੇ।
ਬਾਬਾ ਜੀ, ਕਿਸ ਤਰ੍ਹਾਂ ਦੇ ਤੇ ਜਿਹੜੀ ਕਾਰਵਾਈ ਜਿਹੜੀ ਹੋਈ ਆ, ਪੱਗ ਲਾਹੀ ਗਈ ਹੈ?
ਜੀ, ਕੋਈ ਪੁਰਾਣੀ ਰੰਜਿਸ਼ ਲੈਣ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਜੀ।
ਹੁਣ ਥਾਣੇ ਪਹੁੰਚੇ ਆ ਬੰਦੇ ਦਾ ਇੱਥੇ ਫੜੇ ਆ?
ਜੀ, ਉਹ ਉਹ ਸਾਡੇ ਤੋਂ ਪਹਿਲਾਂ ਹੀ ਆਣ ਕੇ ਪਹੁੰਚੇ ਆ ਬੰਦੇ। ਉਹ ਆਪ ਸੱਚੇ ਹੋਣ ਦੇ ਮਾਰੇ ਇੱਥੇ ਥਾਣੇ ਵਿੱਚ ਹਾਜ਼ਰ ਹੋਏ ਆ ਵੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ। ਪਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਵੈਰੀਫਾਈ ਕਰਕੇ ਜਿਹੜਾ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਸਾਡੇ ਸਮਾਜ ਦੇ ਆਗੂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਠੀਕ।
ਹਾਂਜੀ ਸਰ, ਕੀ ਕਹਿਣਾ, ਅੱਜ ਤੁਸੀਂ ਇੱਥੇ ਥਾਣਾ ਪਹੁੰਚੇ ਝੰਡੇਰ?
ਸਭ ਤੋਂ ਪਹਿਲਾਂ ਤਾਂ ਮੈਂ ਮਾਧਿਅਮ ਰਾਹੀਂ ਦਾ ਧੰਨਵਾਦ ਕਰਦਾ ਜੋ ਜਗ੍ਹਾ ਜਗ੍ਹਾ ਆਪਣੀ ਖਬਰ ਪਹੁੰਚਾਉਂਦੇ ਰਹਿੰਦੇ ਨੇ। ਅੱਜ ਬਹੁਤ ਹੀ ਮੰਦਭਾਗੀ ਘਟਨਾ ਜੋ ਸਾਡੇ ਕੌਮ ਦੇ ਜਿਹੜੇ ਪ੍ਰਧਾਨ ਨੇ ਭਾਈ ਬੂਟਾ ਸਿੰਘ ਜੀ, ਜੋ ਅੱਜ ਇਹਨਾਂ ਨਾਲ ਮੰਦਭਾਗੀ ਘਟਨਾ ਆਈ, ਇਹਨਾਂ ਦੀ ਦਸਤਾਰ ਜਿਹੜੀ ਲਾਹੀ ਗਈ ਹੈ ਸ਼ਰਾਰਤੀ ਅਨਸਰਾਂ ਵੱਲੋਂ, ਕਿਉਂਕਿ ਇਹ ਮੋਟਰਸਾਈਕਲ 'ਤੇ ਜਾ ਰਹੇ ਸੀ ਤੇ ਗੱਡੀ 'ਤੇ ਜਾ ਰਹੇ, ਤੇ ਹੋ ਸਕਦਾ ਕਿ ਇਹ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿਸੇ ਵੇਲੇ ਵੋਟਾਂ ਦਾ ਕਰਕੇ ਜਾਂ ਹੋਰ ਵੀ ਕਰਕੇ ਲਾ ਲਓ, ਇਹਨਾਂ ਦੇ ਪਹਿਲਾਂ ਦਿਮਾਗ 'ਚ ਕੋਈ ਪਲੈਨਿੰਗ ਚੱਲਣ ਦੀ ਹੋਊਗੀ, ਕਿਉਂਕਿ ਜਿਹੜਾ ਕੋਈ ਵੀ ਸਮਾਜ ਦਾ ਬੰਦਾ ਕੋਈ ਕੰਮ ਕਰਦਾ ਉਹ ਕਿਸੇ ਨੂੰ ਜਰਦਾ ਨਹੀਂ ਆ ਨਾ। ਇਹੋ ਜਿਹੇ ਬੰਦੇ ਜਿਹੜੇ ਉਹ ਵੇਖ ਕੇ ਇਹੋ ਜਿਹੇ ਬੰਦੇ ਜਰਦੇ ਆ ਕਿ ਇਹ ਜਿਹੜੇ ਆਪਣਾ ਐਸੀ ਭਾਈਚਾਰੇ ਦੇ ਜਿਹੜੇ ਆਗੂ ਆ, ਇਹਨਾਂ ਨੂੰ ਵੇਖ ਕੇ ਲੋਕਾਂ ਨੂੰ ਜਲਨ ਹੁੰਦੀ ਆ ਕਿ ਇਹ ਵੀ ਅੱਗੇ ਵੱਧ ਰਹੇ ਆ। ਇਹ ਕਰਕੇ ਅੱਜ ਬਹੁਤ ਨਿੰਦਣਯੋਗ ਆ। ਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀ ਰੰਗਰੇਟਾ ਯੂਥ ਏਕਤਾ ਜਥੇਬੰਦੀ ਚੱਲਦੀ ਹਨ, ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ, ਮੇਰੇ ਨਾਲ ਵਿੱਕੀ ਕੌਮੀ ਚੇਅਰਮੈਨ, ਸਾਡੇ ਕਰਨ ਭੱਟੀ ਜੀ ਜੋ ਪੰਜਾਬ ਐਕਸ਼ਨ ਕਮੇਟੀ ਦੇ ਚੇਅਰਮੈਨ ਨੇ, ਤੇ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋਏ ਨੇ, ਪੂਰਾ ਸਮਾਜ ਇਕੱਠਾ ਹੋਇਆ। ਤੇ ਸਾਨੂੰ ਜਿਹੜਾ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਪਰਚਾ ਜਿਹੜਾ ਦੋ ਸੌ ਪਚਾਨਵੇਂ ਦਾ ਅਸੀਂ ਕਰ ਕਰਨ ਡੇ ਆ, ਬਿਆਨ ਦੇ ਦਿੱਤੇ ਆ। ਜੇ ਪ੍ਰਸ਼ਾਸਨ ਪਰਚਾ ਨਹੀਂ ਕਰਦਾ, ਮਜਬੂਰਨ ਫਿਰ ਸਾਨੂੰ ਜਿਹੜਾ ਤਿੱਖਾ ਸੰਘਰਸ਼ ਕਰਨਾ ਪਊਗਾ।
ਇਹ ਜਥੇਬੰਦੀ ਦਾ ਕੀ ਰੋਲ ਹੋਏਗਾ ਜੀ ਤੁਹਾਡੀ?
ਹਾਂਜੀ,
ਕੀ ਰੋਲ ਅਦਾ ਕਰੋਗੇ ਜਥੇਬੰਦੀ ਦਾ ਤੁਹਾਡੇ ਜੇ ਇਸ ਮਾਮਲੇ?
ਜੇ ਕਾਰਵਾਈ ਨਾ ਕੀਤੀ ਗਈ ਤੇ?
ਅਸੀਂ ਅਸੀਂ ਪੂਰਾ ਜਿਹੜਾ ਸਾਥ ਦੇਵਾਂਗੇ, ਜਿੰਨਾ ਵੀ ਐਸੀ ਭਾਈਚਾਰਾ, ਆਪਣਾ ਵਾਲਮੀਕੀ ਭਾਈਚਾਰਾ ਭਾਈਚਾਰਾ ਹੋਰ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ, ਪੂਰਾ ਅਸੀਂ ਇਸ ਦੇ ਨਾਲ ਆ। ਕਿਉਂ? ਕਿਉਂਕਿ ਪੱਗ ਜਿਹੜੀ ਆ ਦਸਵੇਂ ਪਾਤਸ਼ਾਹ ਦੀ ਆ, ਪੱਗ ਕਿਸੇ ਦੀ ਨਹੀਂ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਜੀ ਸਰ, ਆ ਜਿਹੜੇ ਕੀ ਮਾਮਲਾ ਸਾਰਾ ਜੀ ਅੱਜ?
ਇਹ ਮਾਮਲਾ ਪਿੰਡ ਸੰਗਤਪੁਰਾ ਦਾ, ਕੋਈ ਬਾਬਾ ਬੂਟਾ ਸਿੰਘ ਹੈ ਅਤੇ ਉਹ ਮੁੰਡੇ ਗੁਰਜੰਟ ਹੋਣੀ ਆ, ਉਹ ਆਪਣੇ ਕੰਮ 'ਤੇ ਜਾਣ ਡੇ ਅਤੇ ਉਹਨਾਂ ਨੇ ਮਤਲਬ ਕਿਹਾ ਕਿ ਸਾਡਾ ਮਤਲਬ ਬਾਬਾ ਜੀ ਨਾਲ ਝਗੜਾ ਹੋ ਗਿਆ ਕੋਈ। ਦੋਵਾਂ ਨੇ ਦਰਖਾਸਤਾਂ ਦਿੱਤੀਆਂ, ਚਲੋ ਵੈਰੀਫਾਈ ਕਰਕੇ ਜੋ ਬਣਦਾ ਹੋਊ ਇਹਨਾਂ ਦਾ ਉਹ ਕਰ ਦਿਆਂਗੇ ਜੀ।
ਬਾਬੇ ਨੂੰ ਕਿਹਾ ਗਿਆ ਸਾਡੀ ਪਾ- ਮੇਰੀ ਪੱਗ ਲਾਹ ਕੇ ਤੇ ਜਿਹੜੀ ਇਹਨੇ ਆਪ ਹੀ ਥਾਣੇ ਲੈ ਕੇ ਆਏ ਨੇ।
ਦੱਸਿਆ ਗਿਆ ਜੀ, ਹੁਣ ਉਹਦੀ ਵੈਰੀਫਾਈ ਕਰ ਰਹੇ ਜੀ, ਕਰਕੇ ਜੋ ਵੀ ਹੋਊਗਾ ਹਾਲਾਤ ਜਿੱਦਾਂ ਵੀ ਜੋ ਵੀ ਉਹਨਾਂ ਉਹਦੇ ਮੁਤਾਬਕ ਪਤਾ ਕਰਕੇ ਵੈਰੀਫਾਈ ਕਰਕੇ ਕਰ ਦਾਂਗੇ।